ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਹੁਤ ਸਾਰੇ ਇਨਸਾਨ ਦੇਖਣ ਦੇ ਵਿੱਚ ਆਉਂਦਾ ਹੈ ਕਿ ਬਹੁਤ ਦੇਰ ਤੱਕ ਸੌਣਾ ਪਸੰਦ ਕਰਦੇ ਆ। ਉਹਨਾਂ ਦਾ ਤਰਕ ਹੁੰਦਾ ਹੈ ਕਿ ਅਸੀਂ ਰਾਤ ਨੂੰ ਬਾਰਾਂ ਵਜੇ ਤੱਕ, ਇੱਕ ਵਜੇ ਤੱਕ, ਦੋ ਵਜੇ ਤੱਕ ਕੰਮ ਕਰਦੇ ਰਹੇ, ਇਸ ਕਰਕੇ ਅਸੀਂ ਲੇਟ ਉੱਠ ਰਹੇ ਹਾਂ। ਬਹੁਤ ਸਾਰੇ ਲੋਕ ਲੇਟ ਉੱਠਣ ਨੂੰ ਮਹਾਨਤਾ ਵੀ ਸਮਝਦੇ ਆ, ਪਰ ਮੈਂ ਤੁਹਾਨੂੰ ਇੱਕ ਗੱਲ ਕਲੀਅਰ ਕਰ ਦੇਣੀ ਚਾਹੁੰਦਾ, ਦੱਸ ਦੇਣੀ ਚਾਹੁੰਦਾ। ਜੋ ਕੁਦਰਤੀ ਕਿਰਪਾ, ਜੋ ਇਲਾਹੀ ਬਾਣੀ, ਜੋ ਉਸ ਕੁਦਰਤ ਦਾ ਸੁਹਾਵਣਾ ਖੇਡਾ ਅੰਮ੍ਰਿਤ ਵੇਲੇ ਪੈ ਰਿਹਾ ਹੁੰਦਾ ਹੈ, ਉਹ ਪੂਰੇ ਦਿਨ ਦੇ ਵਿੱਚ ਕਿਸੇ ਸਮੇਂ ਵੀ ਨਹੀਂ ਹੁੰਦਾ। ਇਹ ਉਹ ਸਮਾਂ ਹੁੰਦਾ ਹੈ ਜਦੋਂ ਪੂਰੀ ਕਾਇਨਾਤ ਚਾਰਜ ਹੋਈ ਹੋਈ ਹੁੰਦੀ ਹੈ, ਮੁੜ ਕੇ ਫਿਰ ਸੁਰਜੀਤ ਹੋ ਚੁੱਕੀ ਹੁੰਦੀ ਹੈ। ਤੇ ਜੋ ਇਨਸਾਨ ਜਲਦੀ ਉੱਠ ਕੇ ਇਸ ਸਮੇਂ ਦਾ ਆਨੰਦ ਲੈ ਲੈਂਦਾ ਹੈ, ਇਸ ਸਮੇਂ ਨੂੰ ਮਾਣ ਲੈਂਦਾ ਹੈ, ਮੈਂ ਸਮਝਦਾ ਕਿ ਇਸ ਤੋਂ ਉੱਚੀ ਹੋਰ ਕੋਈ ਪਦਵੀ ਨਹੀਂ ਹੈ। ਬਹੁਤ ਵਾਰ ਦੇਖਣ ਦੇ ਵਿੱਚ ਆਉਂਦਾ ਕਿ ਜਦੋਂ ਸੁਬਾਹ ਜਲਦੀ ਉੱਠਣ ਵਾਲਾ ਇਨਸਾਨ ਲੇਟ ਉੱਠਦਾ ਹੈ, ਉਹਨੂੰ ਐਂ ਲੱਗਦਾ ਹੈ ਕਿ ਸਮਥਿੰਗ is missing, ਕੁਛ ਨਹੀਂ ਹੈ, ਕਿਸੇ ਚੀਜ਼ ਦੀ ਕਮੀ ਹੈ, ਕੋਈ ਘਾਟ ਹੈ। ਉਹ ਕੋਸਮਿਕ ਵੇਵਸ ਜਿਹੜੀਆਂ ਕਿ ਆਪਣੇ ਬੁਲੰਦੀ ਤੇ ਹੁੰਦੀਆਂ ਨੇ, ਪੂਰੇ ਪਸਾਰੇ ਵਿੱਚ ਹੁੰਦੀਆਂ ਨੇ, ਉਸ ਟਾਈਮ ਸਾਨੂੰ ਪ੍ਰਭਾਵਿਤ ਕਰਨ ਵਿੱਚ ਲੱਗੀਆਂ ਹੋਈਆਂ ਹੁੰਦੀਆਂ ਨੇ। ਬਹੁਤ ਸਾਰੇ ਕੈਮੀਕਲ ਰਿਐਕਸ਼ਨਸ ਸਾਡੀ ਬਾਡੀ ਦੇ ਵਿੱਚ ਇਸ ਸਮੇਂ ਸਾਨੂੰ ਪ੍ਰਭਾਵਿਤ ਕਰਦੇ ਆ। ਇੱਕ ਅਜਿਹਾ ਸਮਾਂ ਹੁੰਦਾ ਹੈ ਜਦੋਂ ਅਸੀਂ ਆਪਣੇ ਆਪ ਨਾਲ ਬੈਠ ਸਕਦੇ ਹਾਂ। ਸਾਰਾ ਦਿਨ ਅਸੀਂ ਕਿਸੇ ਨਾ ਕਿਸੇ ਸਾਧਨ ਦੇ ਨਾਲ ਚਿਪਕੇ ਰਹਿੰਦੇ ਹਾਂ, ਟੱਚ 'ਚ ਰਹਿੰਦੇ ਹਾਂ, ਜਾਂ ਅਸੀਂ ਕਿਸੇ ਨਾਲ ਗੱਲਾਂ ਕਰ ਰਹੇ ਹੁੰਦੇ ਹਾਂ, ਜਾਂ ਅਸੀਂ ਮੋਬਾਇਲ ਦੇ ਨਾਲ ਟੱਚ ਹੁੰਦੇ ਹਾਂ, ਕੁਛ ਪੜ੍ਹ ਰਹੇ ਹੁੰਦੇ ਹਾਂ, ਜਾਣੀ ਸਾਰਾ ਸਮਾਂ ਕਿਸੇ ਨਾ ਕਿਸੇ ਸਾਧਨ ਨਾਲ ਚਿਪਕੇ ਹੋਏ। ਆਹੀ ਸਮਾਂ ਹੈ ਜਦੋਂ ਤੁਸੀਂ ਆਪਣੇ ਆਪ ਨਾਲ ਬੈਠ ਸਕਦੇ ਹੋ, ਆਪਣੇ ਆਪ ਨਾਲ ਗੱਲਾਂ ਕਰ ਸਕਦੇ ਹੋ, ਆਪਣੀਆਂ ਕਮੀਆਂ ਪੇਸ਼ੀਆਂ 'ਤੇ ਕੰਮ ਕਰ ਸਕਦੇ ਹੋ। ਆਹੀ ਸਮਾਂ ਹੈ ਅੰਦਰ ਦੀ ਆਵਾਜ਼, ਰੂਹ ਦੀ ਆਵਾਜ਼ ਤੇ ਰੂਹ ਦੀ ਖੁਰਾਕ ਉਸ ਨੂੰ ਸੁਣਨ ਦਾ।
ਜੋ ਅੰਦਰੋਂ ਆਵਾਜ਼ ਆਉਂਦੀ ਹੈ, ਬਿਲਕੁਲ ਪਾਕ ਪਵਿੱਤਰ ਹੁੰਦੀ ਹੈ। ਇੰਨੀ ਕੁ ਪਾਕ ਪਵਿੱਤਰ ਹੁੰਦੀ ਹੈ ਕਿ ਜੇ ਤੁਸੀਂ ਹੂ ਬਹੂ ਉਸ ਆਵਾਜ਼ ਨੂੰ ਸੁਣ ਲਵੋ ਤਾਂ ਉਸ 'ਤੇ ਅਸਰ ਕਰ ਲਵੋ, ਤਾਂ ਇਸ ਵਿੱਚ ਕੋਈ ਦਿੱਕਤ ਨਹੀਂ ਹੋਣੀ ਚਾਹੀਦੀ, ਜ਼ਿਆਦਾ ਸੋਚਣ ਦੀ ਲੋੜ ਨਹੀਂ ਹੋਣੀ ਚਾਹੀਦੀ। ਸੋ ਇਸ ਸਮੇਂ ਦੀ ਅਹਿਮੀਅਤ, ਇੰਪੋਰਟੈਂਸ ਆਫ this time ਸਮਝਦੇ ਹੋਏ ਆਪਣੇ ਆਪ ਨੂੰ ਜ਼ਰੂਰੀ ਪੌ ਫੁਟਾਲੇ ਤੋਂ ਪਹਿਲਾਂ ਉਠਾਓ। ਪੌ ਫੁਟਾਲੇ ਤੋਂ ਇੱਕ ਦੋ ਘੰਟੇ ਪਹਿਲਾਂ ਜ਼ਰੂਰ ਇਸ ਸਮੇਂ ਦਾ ਆਨੰਦ ਲੈਣਾ ਚਾਹੀਦਾ ਹੈ। ਮਨ ਪੂਰੀ ਤਰ੍ਹਾਂ ਫਰੈਸ਼ ਹੁੰਦਾ ਹੈ। ਕੋਈ ਵੀ ਕੰਮ ਜਾਨ ਲਾ ਕੇ, ਜੀ ਲਾ ਕੇ ਕਰੋਗੇ ਤਾਂ ਬਹੁਤ ਅੱਗੇ ਤੱਕ ਜਾਵੇਗਾ। ਸੋ ਉਮੀਦ ਕਰਦਾ ਕਿ ਤੁਸੀਂ ਸਾਰੇ ਜੋ ਵੀ ਮੈਨੂੰ ਸੁਣ ਰਹੇ ਹੋ, ਇਸ ਸਮੇਂ ਦੀ ਅਹਿਮੀਅਤ ਸਮਝਦੇ ਹੋਏ ਆਪਣੇ ਆਪ ਨੂੰ ਇਸ ਪਾਸੇ ਲਗਾਓਗੇ। ਦੋ ਚਾਰ ਦਿਨ ਦੀ ਖੇਡ ਹੁੰਦੀ ਹੈ, ਔਖੀ ਹੁੰਦੀ ਹੈ, ਔਖਾ ਲੱਗਦਾ ਬੰਦੇ ਨੂੰ ਜੋ ਟਾਈਮ ਸ਼ਿਫਟ ਕਰਨਾ ਪੈਂਦਾ ਹੈ, ਪਰ ਬਾਅਦ ਵਿੱਚ ਸ਼ਡਿਊਲ ਉਵੇਂ ਸੈੱਟ ਹੋ ਜਾਂਦਾ ਹੈ। ਫਿਰ ਬਾਡੀ ਦੀ ਜੋ ਪ੍ਰਕਿਰਿਆਵਾਂ ਨੇ, ਉਹ ਉਸ ਹਿਸਾਬ ਨਾਲ ਚੱਲ ਪੈਂਦੀਆਂ ਨੇ, ਬਾਡੀ ਕਲੌਕ ਸੈੱਟ ਹੋ ਜਾਂਦਾ ਉਸ ਤਰ੍ਹਾਂ। ਥੋੜ੍ਹੇ ਦਿਨ ਦੀ ਖੇਡ ਹੁੰਦੀ ਹੈ। ਸੋ ਜ਼ਰੂਰ ਕਰੋ ਇਸ ਕੰਮ ਨੂੰ, ਬਹੁਤ ਹੀ ਮਹਾਨ ਕੰਮ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।